ਨਵੀਂ ਸਿੱਖਿਆ ਨੀਤੀ 2020 ਲਾਗੂ ਹੋ ਚੁੱਕੀ ਆ। ਉਹਦੇ ਵਿੱਚ ਤਿੰਨ ਭਾਸ਼ਾਈ ਫਾਰਮੂਲਾ ਜੋ ਪੇਸ਼ ਕੀਤਾ ਗਿਆ, ਉਹਦੇ ਪਿੱਛੇ ਕੀ ਲੁਕਵਾਂ ਅਜੰਡਾ ਹੈ, ਉਹਦੀ ਚਰਚਾ ਕਰਾਂਗੇ। ਤਿੰਨ ਭਾਸ਼ਾਵਾਂ ਦੇ ਵਿੱਚ ਹਿੰਦੀ ਨੂੰ ਰਾਸ਼ਟਰੀ ਭਾਸ਼ਾ ਕਿਹਾ ਗਿਆ ਹੈਗਾ ਅਤੇ ਸਥਾਨਕ ਭਾਸ਼ਾ ਹੋਊਗੀ ਇੱਕ, ਅਤੇ ਅੰਗਰੇਜ਼ੀ ਨੂੰ ਲਿਆ ਗਿਆ। ਤਿੰਨ ਭਾਸ਼ਾਈ ਫਾਰਮੂਲਾ ਰੱਖਿਆ ਗਿਆ, ਪਰ ਇਸ ਵਿੱਚ ਮੁੱਖ ਜ਼ੋਰ ਸੰਸਕ੍ਰਿਤ ਅਤੇ ਹਿੰਦੀ 'ਤੇ ਦਿੱਤਾ ਜਾ ਰਿਹਾ। ਸੰਸਕ੍ਰਿਤ ਨੂੰ ਪੜ੍ਹਾਉਣ ਦਾ ਜਾਂ ਹਿੰਦੀ ਨੂੰ ਪੜ੍ਹਾਉਣ ਦਾ ਜੋ ਪੱਜ ਹੈ, ਜੋ ਦਲੀਲਾਂ ਦਿੱਤੀਆਂ ਜਾ ਰਹੀਆਂ, ਉਹ 'ਚ ਕਿਹਾ ਜਾ ਰਿਹਾ ਵੀ ਇਸ ਦੇਸ਼ ਦੇ ਵਿੱਚ ਪੁਰਾਤਨ ਗ੍ਰੰਥ ਨੇ ਜੋ ਉਹ ਹਿੰਦੀ ਵਿੱਚ ਜਾਂ ਸੰਸਕ੍ਰਿਤ ਵਿੱਚ ਲਿਖੇ ਗਏ ਸੀਗੇ। ਭਾਰਤੀ ਚਿਕਿਤਸਾ, ਸੱਭਿਆਚਾਰ ਦਾ ਗਿਆਨ, ਇਹ ਸਾਰਾ ਸੰਸਕ੍ਰਿਤ ਵਿੱਚ ਸਾਂਭਿਆ ਹੋਇਆ। ਪੁਰਾਣੀਆਂ ਯੂਨੀਵਰਸਿਟੀਆਂ ਸੀ ਜੋ ਹਿੰਦੁਸਤਾਨ ਦੇ ਵਿੱਚ, ਉਹਦੇ ਵਿੱਚ ਸੰਸਕ੍ਰਿਤ ਰਾਹੀਂ ਸਿੱਖਿਆ ਦਿੱਤੀ ਜਾਂਦੀ ਸੀ। ਗ੍ਰੰਥਾਂ 'ਤੇ ਦਿੱਤੀ ਜਾਣ ਵਾਲੀ ਸਿੱਖਿਆ ਬਾਰੇ ਮੋਟੀ ਮੋਟੀ ਜਾਣਕਾਰੀ ਦੀ ਸਾਨੂੰ ਲੋੜ ਆ ਵੀ ਉਹ ਕੀ ਕੀ ਹੁੰਦਾ ਸੀ, ਉਹਦੇ ਬਾਰੇ ਕੀ ਆ। ਚਾਰ ਵਰਨਾਂ ਦੀ ਗੱਲ ਕੀਤੀ ਗਈ ਹੈ ਗ੍ਰੰਥਾਂ ਦੇ ਵਿੱਚ। ਸਿੱਖਿਆ ਇੱਕ ਖਾਸ ਵਰਨ ਦੇ ਲੋਕਾਂ ਤੱਕ ਸੀਮਿਤ ਸੀ, ਗ੍ਰੰਥਾਂ ਤੋਂ ਪਤਾ ਲੱਗਦਾ। ਗ੍ਰੰਥਾਂ 'ਤੇ ਗਿਆਨ ਦੀਆਂ ਗੱਲਾਂ ਸੰਸਕ੍ਰਿਤ ਵਿੱਚ ਨਵੀਆਂ। ਸੰਸਕ੍ਰਿਤ ਪੜ੍ਹਨ ਅਤੇ ਜਾਣਨ ਦਾ ਹੱਕ ਖਾਸ ਵਰਨ ਤੱਕ ਸੀਮਿਤ ਸੀ। ਆਮ ਲੋਕਾਂ ਦੀ ਪਹੁੰਚ ਵਿੱਚ ਸੰਸਕ੍ਰਿਤ ਉਸ ਸਮੇਂ ਨਹੀਂ ਸੀ। ਸੰਸਕ੍ਰਿਤ ਆਮ ਲੋਕਾਂ ਦੀ ਭਾਸ਼ਾ ਨਹੀਂ ਸੀ। ਵੈਸ਼ ਅਤੇ ਸ਼ੂਦਰ ਸਿੱਖਿਆ ਤੋਂ ਦੂਰ ਰੱਖੇ ਸਨ। ਇੱਥੋਂ ਤੱਕ ਕਿ ਸ਼ੂਦਰਾਂ ਨੂੰ ਤਾਂ ਸੰਸਕ੍ਰਿਤ ਦੇ ਸ਼ਲੋਕ ਵੀ ਸੁਣਨ ਦੀ ਆਗਿਆ ਨਹੀਂ ਸੀ। ਉਹਨਾਂ ਦੇ ਕੰਨਾਂ ਵਿੱਚ ਸਿੱਕਾ ਵੀ ਢਾਲਿਆ ਜਾ ਸਕਦਾ ਸੀ। ਸੋ ਸੰਸਕ੍ਰਿਤ ਭਾਸ਼ਾ, ਸੰਸਕ੍ਰਿਤ ਵਿੱਚ ਦਿੱਤਾ ਜਾਣ ਵਾਲਾ ਗਿਆਨ, ਇਸ ਨਾਲ ਜੁੜਿਆ ਸੱਭਿਆਚਾਰ ਭਾਰਤੀ ਲੋਕਾਂ ਦਾ ਸੱਭਿਆਚਾਰ ਨਹੀਂ ਸੀ। ਕੁਛ ਵਰਗ ਤੱਕ ਹੀ ਸੀਮਤ ਇਹ ਸਾਰਾ ਸੱਭਿਆਚਾਰਕ ਗਿਆਨ ਜਾਂ ਜੋ ਸੱਭਿਆਚਾਰ ਸੀ ਜਾਂ ਜੋ ਸਿੱਖਿਆ ਸੀ, ਗਿਆਨ ਸੀ, ਉਹ ਕੁਛ ਵਰਗਾਂ ਤੱਕ ਹੀ ਸੀਮਿਤ ਸੀ। ਪਰ ਨਿਊ ਐਜੂਕੇਸ਼ਨ ਪਾਲਿਸੀ 2020 ਸੰਸਕ੍ਰਿਤ ਨੂੰ ਭਾਰਤੀਆਂ ਦੀ ਭਾਸ਼ਾ ਅਤੇ ਸੱਭਿਆਚਾਰ ਦੱਸ ਰਹੀ ਹੈ ਵੀ ਉਹ ਆਮ ਲੋਕਾਂ ਦਾ ਇਹ ਸੱਭਿਆਚਾਰ ਸੀ ਅਤੇ ਭਾਸ਼ਾ ਸੀਗੀ। ਦੱਖਣ ਦੇ ਲੋਕ ਸਥਾਨਕ ਭਾਸ਼ਾ ਜਾਂ ਅੰਗਰੇਜ਼ੀ ਭਾਸ਼ਾ ਜਾਣਦੇ ਹੈ। ਉਹ ਹਿੰਦੀ ਬਾਰੇ ਉਹਨਾਂ ਨੂੰ ਪਛਾਣ ਹੀ ਨਹੀਂ, ਉਹਦੇ ਬਾਰੇ ਉਹਨਾਂ ਨੂੰ ਗਿਆਨ ਹੀ ਨਹੀਂ ਹੈ। ਹਰਿਆਣੇ ਦੀ ਹਰਿਆਣਵੀ ਆ, ਰਾਜਸਥਾਨ 'ਚ ਰਾਜਸਥਾਨੀ ਬੋਲੀ ਜਾਂਦੀ ਆ ਅਤੇ ਬਿਹਾਰ ਦੇ ਵਿੱਚ ਭੋਜਪੁਰੀ ਬੋਲੀ ਜਾਂਦੀ ਆ। ਪਰ ਇਹ ਹੈ ਵੀ ਇਹਨਾਂ ਦੀ ਆਪਣੀ ਲਿਪੀ ਨਹੀਂ ਹੈ, ਦੇਵਨਾਗਰੀ ਲਿਪੀ ਵਿੱਚ ਲਿਖੇ ਜਾਂਦੇ। ਨਹੀਂ ਤਾਂ ਇਹਨਾਂ ਨੂੰ ਜੋ ਹਿੰਦੀ ਰਾਜ ਕਿਹਾ ਜਾਂਦਾ, ਹਿੰਦੀ ਦਾ ਖਿੱਤਾ ਕਿਹਾ ਜਾਂਦਾ, ਉਹ ਇਹਨਾਂ ਭਾਸ਼ਾਵਾਂ ਦਾ ਖਿੱਤਾ ਹੋਣਾ ਸੀ, ਐਂ ਦੂਸਰਿਆਂ ਦਾ ਹੈ। ਇਹਨਾਂ ਦਾ ਦੁਖਾਂਤ ਮਤਲਬ ਉਹ ਜਿਵੇਂ ਪੰਜਾਬੀ ਦੇ ਵਿੱਚ ਦੇਵਨਾਗਰੀ ਲਿਪੀ ਨਹੀਂ ਵਰਤੀ ਜਾਂਦੀ, ਗੁਰਮੁਖੀ ਲਿਪੀ ਵਰਤੀ ਜਾਂਦੀ ਹੈ ਅਤੇ ਇਹਨਾਂ ਜਿਹੜੀਆਂ ਸਥਾਨਕ ਭਾਸ਼ਾਵਾਂ ਹਨ, ਇਹਨਾਂ ਦੀਆਂ ਲਿਪੀਆਂ ਨਹੀਂ ਹੈਗੀਆਂ। ਕਿਸੇ ਖਿੱਤੇ ਦੇ ਲੋਕਾਂ ਦੀ ਰਹਿਣੀ ਬਹਿਣੀ, ਪਹਿਰਾਵਾ, ਜੀਵਨ ਜਾਂਚ, ਘਰਾਂ ਦੀ ਬਣਤਰ, ਖਾਣ ਪੀਣ, ਲੋਕ ਗੀਤ, ਅਖਾਣ, ਮੁਹਾਵਰੇ, ਰਹੁ ਰੀਤਾਂ ਸਥਾਨਕ ਵਸੀਲਿਆਂ ਦੇ ਆਧਾਰ 'ਤੇ ਹੀ ਹੁੰਦੇ ਹਨ। ਜਿਵੇਂ ਹੁਣ ਮੀਂਹ, ਜਿੱਥੇ ਮੀਂਹ ਪੈਂਦਾ ਅਤੇ ਜਿੱਥੇ ਮੀਂਹ ਘੱਟ ਪੈਂਦੇ ਆ, ਉਹਨਾਂ ਦੇ ਘਰਾਂ ਦੀ ਬਣਤਰ ਦਾ ਹੀ ਫਰਕ ਹੁੰਦਾ ਗਾ। ਭਾਰਤ ਹਜ਼ਾਰਾਂ ਭਾਸ਼ਾਵਾਂ, ਅੱਧੀ ਦਰਜਨ ਧਰਮ, ਸਮਾਜਿਕ, ਸੱਭਿਆਚਾਰਕ ਅਤੇ ਸਮਾਜਿਕ ਪਰੰਪਰਾਵਾਂ ਦਾ ਲੰਮਾ ਇਤਿਹਾਸ ਆ ਅਤੇ 1.5 ਅਰਬ ਦੇ ਲਗਭਗ ਵਸੋਂ ਹੈਗੀ ਭਾਰਤ ਦੀ। ਇੰਨੇ ਵਖਰੇਵੇਂ ਕਾਰਨ ਇੱਕ ਰਾਸ਼ਟਰ ਵਿੱਚ ਇੱਕ ਭਾਸ਼ਾ ਵਾਲੀ ਗੱਲ ਕਿਵੇਂ ਵੀ ਸੰਭਵ ਨਹੀਂ ਹੋ ਸਕਦੀ। ਸਰਕਾਰੀ ਚੈਨਲਾਂ 'ਤੇ ਕੇਂਦਰੀ ਸਰਕਾਰ ਦੇ ਖਬਰਾਂ ਦੇ ਵਿੱਚ ਵੀ ਗੁਣਗਾਨ ਕੀਤੇ ਜਾ ਰਹੇ ਆ। ਕੁਝ ਲੜੀਵਾਰਾਂ ਦਾ ਮੁੜ ਪ੍ਰਸਾਰਣ ਹੋ ਰਿਹਾ। ਉਹਨਾਂ ਗੱਲਾਂ ਨੂੰ ਉਭਾਰਨ ਵਾਸਤੇ ਸ਼ਹਿਰਾਂ ਦੇ ਨਾਮ ਪੁਰਾਤਨ ਗ੍ਰੰਥਾਂ ਦੇ ਪ੍ਰਸੰਗ ਵਿੱਚ ਬਦਲੇ ਗਏ ਆ ਅਤੇ ਬਦਲੇ ਜਾ ਰਹੇ ਨੇਗੇ। ਸੰਵਿਧਾਨਕ ਸੋਧਾਂ ਦਾ ਨਾਮ ਸੰਸਕ੍ਰਿਤ ਦੇ ਨਾਮ ਵਿੱਚ ਰੱਖਿਆ ਜਾ ਰਿਹਾ। ਕੋਵਿਡ-19 ਸਮੇਂ ਜੋ 18 ਦਿਨਾਂ ਖਾਸ ਧਾਰਮਿਕ ਪ੍ਰੋਗਰਾਮ ਕਰਨ ਲਈ ਕਿਹਾ ਗਿਆ ਸੀ, ਉਹ ਮਹਾਂਭਾਰਤ ਨਾਲ ਜੋੜ ਕੇ ਪ੍ਰਸੰਗ ਰਚਿਆ ਗਿਆ। ਚੰਦਰਯਾਨ 'ਤੇ ਵਿਗਿਆਨੀਆਂ ਦੇ ਯਤਨਾਂ ਤੋਂ ਪਹਿਲਾਂ ਸੰਸਕ੍ਰਿਤ ਦੇ ਸ਼ਲੋਕਾਂ ਦਾ ਉਚਾਰਨ ਕੀਤਾ ਗਿਆ। ਨਵੇਂ ਪਾਰਲੀਮੈਂਟ ਭਵਨ ਤੋਂ ਪਹਿਲਾਂ ਭੂਮੀ ਪੂਜਨ ਕੀਤਾ ਗਿਆ। ਇਸੇ ਤਰ੍ਹਾਂ ਹੀ ਰਾਮ ਲੱਲਾ ਦੀ ਸਥਾਪਨਾ ਦੇ ਸੰਬੰਧ 'ਚ ਮਤਲਬ ਹਿੰਦੂ ਰਹੁ ਰੀਤਾਂ ਨਾਲ ਭੂਮੀ ਪੂਜਨ ਕੀਤਾ ਗਿਆ। ਭਾਰਤ ਦੀ ਅਨੇਕਤਾ ਵਿੱਚ ਏਕਤਾ ਹੈ, ਇਹੀ ਸੁਹੱਪਣ ਆ ਭਾਰਤ ਦਾ। ਗੁਲਦਸਤਾ ਹੈਗਾ ਇਹ, ਵੱਖਰੇ ਵੱਖਰੇ ਫੁੱਲਾਂ ਦਾ ਜਿਵੇਂ ਗੁਲਦਸਤਾ ਹੁੰਦਾ ਜੀ, ਐਈਂ ਅਨੇਕਤਾ ਦਾ, ਅਨੇਕਾਂ ਭਾਸ਼ਾਵਾਂ, ਅਨੇਕਾਂ ਬੋਲੀਆਂ, ਅਨੇਕਾਂ ਤਰ੍ਹਾਂ ਦੇ ਲੋਕ ਪਹਿਰਾਵੇ, ਇਹ ਸਾਰਾ ਕੁਛ ਮਤਲਬ ਅਨੇਕਤਾ ਹੈ ਬੇਸ਼ੱਕ, ਪਰ ਹੈ ਇੱਕ ਗੁਲਦਸਤਾ ਭਾਰਤ। ਇੱਕ ਦੇਸ਼ ਇੱਕ ਭਾਸ਼ਾ ਵਾਲਾ ਪਾਠ ਤਾਂ ਏਕਤਾ ਤੋਂ ਭੱਜਣ ਵਾਲਾ ਕੰਮ ਹੈ ਵੀ ਜੇ ਇੱਕ ਦੇਸ਼ ਇੱਕ ਭਾਸ਼ਾ ਕਹੀਏ ਅਸੀਂ, ਨਹੀਂ, ਇੱਥੇ ਭਾਸ਼ਾਵਾਂ ਵੀ ਰਹਿਣਗੀਆਂ, ਦੇਸ਼ ਇੱਕ ਹੈਗਾ, ਪਰ ਭਾਸ਼ਾਵਾਂ ਵੱਖਰੀਆਂ ਵੱਖਰੀਆਂ ਗੀਆਂ। ਵੱਖਰੇ ਵੱਖਰੇ ਰੰਗ ਦਿਸਣ ਨਾਲ ਹੀ ਵੰਨ ਸੁਵੰਨਤਾ ਹੈ। ਦੱਖਣੀ ਰਾਜਾਂ ਨੇ ਇਸ ਭਾਸ਼ਾਈ ਫਾਰਮੂਲੇ ਨੂੰ ਰੱਦ ਕਰ ਦਿੱਤਾ, ਜੋ ਤਿੰਨ ਭਾਸ਼ਾਈ ਫਾਰਮੂਲਾ ਇਹ, ਇਸ ਨੂੰ ਰੱਦ ਕੀਤਾ। ਪੰਜਾਬ ਨੂੰ ਵੀ ਇਹਨੂੰ ਪ੍ਰਵਾਨ ਨਹੀਂ ਕਰਨਾ ਚਾਹੀਦਾ, ਨਹੀਂ ਤਾਂ ਜਿਵੇਂ CBSE ਨੇ ਪੱਤਰ ਜਾਰੀ ਕਰਤਾ ਸੀ ਪੰਜਾਬੀ ਨੂੰ ਸਮਾਪਤ ਕਰਨ ਦਾ, ਇਸੇ ਤਰ੍ਹਾਂ ਹੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਵਿੱਚ ਵੀ ਇਹ ਜਦੋਂ ਪਾਲਿਸੀ ਲਾਗੂ ਹੋਈ, ਇਹ ਪੱਤਰ ਜਾਰੀ ਹੋ ਸਕਦਾ ਗਾ। ਏਕਤਾ ਅਤੇ ਵੰਨ ਸੁਵੰਨਤਾ ਰੱਖਣਾ ਮੁਲਕ ਲਈ ਬਹੁਤ ਜ਼ਰੂਰੀ ਆ। ਕਿਉਂ? ਕਿਉਂਕਿ ਇੱਥੇ ਹੈ ਅਨੇਕਤਾ ਹੈ ਅਤੇ ਉਸ ਨੂੰ ਇਕੱਠਾ ਰੱਖਣ ਵਾਸਤੇ ਇਹ ਵੰਨ ਸੁਵੰਨਤਾ ਜ਼ਰੂਰੀ ਹੈਗੀ। ਜੇ ਤੁਸੀਂ ਵੰਨ ਸੁਵੰਨਤਾ ਕਾਇਮ ਨਹੀਂ ਰੱਖ ਸਕਦੇ ਤਾਂ ਤੁਸੀਂ ਏਕਤਾ ਵੀ ਕਾਇਮ ਨਹੀਂ ਰੱਖ ਸਕਦੇ, ਇਹ ਅਸੂਲ ਹੈ। Thank you.